ਜੈਨ ਸਰ, ਸ਼ਿਵਪੁਰੀ ਦੀ ਉਤਰਾਈ ਕਾਲੀ ਸੜਕ ਦੇ ਆਪੋਜੀਟ ਨਾ ਇਹ ਗੱਡੀ ਦਾ ਐਕਸੀਡੈਂਟ ਹੋ ਗਿਆ ਰੋਡ ਦੇ ਉੱਪਰ। ਐਕਸੀਡੈਂਟ ਹੋਣ ਕਰਕੇ ਟ੍ਰੈਫਿਕ ਬੰਦ ਆ। ਹੁਣ ਗੱਡੀ ਨੂੰ ਜੇਸੀਬੀ ਸਾਈਡ ਤੇ ਕਰਾਉਣ ਲੱਗੇ ਆ ਜੀ। ਥੋੜਾ ਜਿਹਾ ਰੋਡ ਚਾਲੂ ਆ, ਛੋਟੇ ਵਹੀਕਲ ਕਢਾਈ ਜਾਂਦੇ ਆ, ਜੇਸੀਬੀ ਮੰਗਾਉਣ ਲੱਗੇ ਆ ਜੀ।
ਲੁਧਿਆਣਾ ਵਿੱਚ ਬੱਸ ਅਤੇ ਕੰਟੇਨਰ ਦੇ ਵਿਚਾਲੇ ਹੋਇਆ ਭਿਆਨਕ ਐਕਸੀਡੈਂਟ। ਬੱਸ ਨੇ ਮਾਰੀ ਕੰਟੇਨਰ ਨੂੰ ਸਾਈਡ, ਕੰਟੇਨਰ ਗਿਰਿਆ ਖਾਈ ਦੇ ਵਿੱਚ। ਮਾਮਲਾ ਲੁਧਿਆਣਾ ਦੇ ਕਾਲੀ ਸੜਕ ਤੋਂ ਸਾਹਮਣੇ ਆਇਆ, ਜਿੱਥੇ ਇੱਕ ਕੰਟੇਨਰ ਸਮਰਾਲਾ ਚੌਕ ਤੋਂ ਜਲੰਧਰ ਬਾਈਪਾਸ ਵੱਲ ਨੂੰ ਜਾ ਰਿਹਾ ਸੀ ਤਾਂ ਪਿੱਛੋਂ ਇੱਕ ਬੱਸ ਓਵਰਟੇਕ ਕਰਦੇ ਹੋਏ ਕੰਟੇਨਰ ਨੂੰ ਸਾਈਡ ਮਾਰਦੀ ਹੋਈ ਚਲੀ ਗਈ ਅਤੇ ਕੰਟੇਨਰ ਖਾਈ ਦੇ ਵਿੱਚ ਜਾ ਗਿਰਦਾ ਹੈ, ਜਿਸ ਤੋਂ ਬਾਅਦ ਡਰਾਈਵਰ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਨੇ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਡਰਾਈਵਰ ਨੂੰ ਮੈਡੀਕਲ ਸਹੂਲਤਾਂ ਦਿੱਤੀਆਂ ਅਤੇ ਵੱਡਾ ਜਾਮ ਲੱਗਾ ਸੀ, ਉਸ ਨੂੰ ਵੀ ਖੁਲਵਾਇਆ ਗਿਆ, ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਵੀਰੇ, ਕੀ ਨਾਮ ਹੈ ਤੁਹਾਡਾ?
ਰਜੇਸ਼ ਕੁਮਾਰ ਸਰ ਪਾਸਵਾਨ।
ਅੱਛਾ ਵੀਰੇ, ਇਹ ਹੋਇਆ ਕੀ ਸੀਗਾ ਇੱਥੇ ਮੌਕੇ ਤੇ?
ਇਹਨੂੰ ਕਿਸੇ ਨੇ ਮੈਨੂੰ ਦੱਸਿਆ ਕਿ ਇਹਨੂੰ ਕਿਸੇ ਬੱਸ ਵਾਲੇ ਨੇ ਕੱਟ ਮਾਰਿਆ, ਸ਼ਾਇਦ ਇਹਨੂੰ ਨੀਂਦ ਆਈ, ਇਹਦਾ ਪਿਛਲਾ ਪਾਸਾ ਵੜ ਗਿਆ ਅੰਦਰ।
ਹਾਂ ਹਾਂ
ਇਹਦੇ ਕਰਕੇ ਸ਼ਿਵਪੁਰੀ ਬਸਤੀ ਤੱਕ ਪੂਰਾ ਸਰਵਿਸ ਰੋਡ, ਹਾਈਵੇ ਰੋਡ ਜਾਮ ਸੀ ਤੇ ਅਸੀਂ ਉਧਰੋਂ ਆਏ, ਪਹਿਲਾਂ ਇੱਕ ਕਾਰ ਨੂੰ ਚੱਕ ਕੇ ਕੱਢਿਆ, ਉਸ ਤੋਂ ਬਾਅਦ ਟਰੱਕ ਕੋਲ ਆਏ, ਟਰੱਕ ਨੂੰ ਟਾਇਰ ਥੱਲੇ ਇੱਟਾਂ ਬਾੜ-ਬਾੜ ਪਿੱਛੋਂ ਧੱਕਾ ਲਾਇਆ, ਮੋਹਰਿਓਂ ਕਢਾਇਆ, ਕਾਲੀ ਸੜਕ ਦੇ ਮੋਹਰੇ ਪ੍ਰਿੰਕਲ ਦੇ ਮੋਹਰੇ ਖੜਾਇਆ ਤੇ ਜਾਮ ਨਿਕਲਦਾ ਪਿਆ।
ਹਾਂ। ਅੱਛਾ, ਮਤਲਬ ਬੱਸ ਨੇ ਇਹ ਕੰਡਕਟਰ ਨੂੰ ਕੱਟ ਮਾਰਿਆ ਸੀ, ਜਿਸ ਤੋਂ ਬਾਅਦ ਖਾਈ ਦੇ ਵਿੱਚ ਗਿਰ ਗਿਆ।
ਹਾਂ, ਇਹਨੂੰ ਸ਼ਾਇਦ ਥੋੜਾ ਨੀਂਦ ਵੀ ਸੀਗਾ ਤੇ ਸਾਡੇ ਨੂੰ ਲੱਗਿਆ ਕਿ ਮੈਨੂੰ ਕੱਟ ਮਾਰਿਆ, ਸਿੱਧਾ ਡਿੱਗ ਪਿਆ ਤੇ ਜਦੋਂ ਡਿੱਗ ਗਿਆ ਇਹ ਪਤਾ ਨਹੀਂ ਕੋਈ ਗੁਪਤ ਹੋ ਗਿਆ, ਅਲੋਪਿਤ ਹੋ ਗਿਆ।
ਹਾਂ, ਇੱਕ ਮਿੰਟ। ਹਾਂ
ਅਸੀਂ ਆਏ, ਉਸ ਤੋਂ ਬਾਅਦ ਦੇਖਿਆ ਅਸੀਂ ਕੀ ਦਾ ਹਿਸਾਬ ਕਿਤਾਬ, ਅਸੀਂ ਰੌਲਾ ਹੁੱਲਾ ਹੁੱਲਾ ਕਰਕੇ ਗੱਡੀਆਂ ਥੋੜ੍ਹੀਆਂ ਬਹੁਤੀਆਂ ਕਢਾਈਆਂ।
ਹਾਂ
ਉਸ ਤੋਂ ਬਾਅਦ ਇੱਕ ਜੇਸੀਬੀ ਵਾਲੇ ਨੂੰ ਹੈਲਪ ਮੰਗੀ, ਉਹ ਵਿਚਾਰਾ ਆਇਆ, ਉਹਦਾ ਇੱਕ ਦੋਸਤ ਆਇਆ, ਦੋਨਾਂ ਨੇ ਧੱਕਾ ਲਾਇਆ, ਇਹ ਫਿਰ ਸਾਈਡ ਤੇ ਖੜਾ ਦੇ ਲਏ।
ਹਾਂ ਹਾਂ, ਤੇ ਇਹਦੇ ਨਾਲ ਗੱਡੀ ਵੀ ਗਿਰੀ ਸੀ ਕੋਈ ਨਾਲ?
ਗੱਡੀ ਨਹੀਂ ਮੈਨੂੰ ਇਹ ਨਹੀਂ ਅਸੀਂ।
ਤੇ ਇਹ ਜਿਹੜਾ ਗੱਡੀ ਕੰਟੇਨਰ ਜਿਹੜਾ ਚਲਾ ਰਿਹਾ ਸੀ ਉਹ ਕਿੱਥੇ? ਜਿਹੜਾ ਗੱਡੀ ਨੂੰ ਚਲਾ ਰਿਹਾ ਸੀ ਉਹ ਕਿੱਥੇ ਹੈ?
ਹਾਂਜੀ ਸਰ, ਉਹ ਤਾਂ ਸਾਨੂੰ ਦਿਖਿਆ ਨਹੀਂ।
ਜਿਹੜਾ ਗੱਡੀ ਚਲਾ ਰਿਹਾ ਸੀ?
ਹਾਂ, ਸਾਨੂੰ ਨਹੀਂ ਦਿਖਿਆ, ਕਿਤੇ ਗੁਪਤ ਹੋ ਗਿਆ, ਫਰਾਰ ਹੋ ਗਿਆ।
ਹਾਂ, ਇਹ ਗੱਡੀ ਡਰਾਈਵਰ ਵਾਲੇ ਦੇ ਕੋਈ ਸੱਟਾਂ ਸੁੱਟਾਂ ਤਾਂ ਲੱਗੀਆਂ?
ਨਹੀਂ, ਰੱਬ ਜਾਣਦਾ, ਆਪਾਂ ਨਹੀਂ ਦੇਖਿਆ ਕੁਛ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੁਛ ਨਹੀਂ, ਬਸ ਗੱਡੀ ਦਾ ਹੀ ਨੁਕਸਾਨ ਹੋਇਆ ਜੋ ਹੋਇਆ।
ਬੱਸ ਵਾਲਾ ਮੌਕੇ ਤੋਂ ਫਰਾਰ ਹੋ ਗਿਆ।
ਬੱਸ ਵਾਲਾ ਤਾਂ ਹਾਈਵੇ ਤੇ ਨਿਕਲ ਗਿਆ, ਉਹਦਾ ਕੋਈ ਪਤਾ ਹੀ ਨਹੀਂ, ਅਤਾ ਪਤਾ।
ਇਹ ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਆ ਹੁਣ ਟਾਈਮ ਦੱਸਿਓ, ਮੈਂ ਪਿੱਛੇ ਦੱਸ ਦੇਣਾ। ਹੁਣ ਕਿੰਨਾ ਟਾਈਮ ਹੋਇਆ?
2:30 ਵਜੇ ਹੈ।
ਆ ਹੁਣ ਕਿੰਨਾ ਟਾਈਮ ਹੋਇਆ?
ਕਿੰਨਾ ਕੁ ਸਮਾਂ ਸੀਗਾ? ਅੱਧਾ ਪੌਣਾ ਘੰਟਾ?
1:30 ਵਜੇ, 2 ਵਜੇ।
1:30 ਵਜੇ, 2 ਵਜੇ ਨਾ, ਇਹ ਪੂਰਾ 1 ਘੰਟਾ 1.5 ਘੰਟਾ ਪਿੱਛੇ ਲਾਈਵ ਚੱਲਿਆ ਸਾਰਾ।
ਕਾਫੀ ਲੰਮਾ ਜਾਮ ਲੱਗਿਆ ਰਿਹਾ।
ਬੜਾ ਲੰਬਾ, ਸਿੱਧਾ ਬਸਤੀ ਪੂਰਾ ਪਾਰ।
ਲੋਕ ਪਰੇਸ਼ਾਨ ਸੀਗੇ।
ਸਾਰੇ ਪਰੇਸ਼ਾਨ, ਅਸੀਂ ਵੀ ਪਰੇਸ਼ਾਨ, ਨੱਠ ਭੱਜ ਕਰਕੇ ਤੁਹਾਡੇ ਸਾਹਮਣੇ ਜੋ ਅਸੀਂ ਨਹੀਂ ਖਿਲਾਇਆ, ਮਹਾਰਾਜ ਦੇ ਵੱਲੋਂ ਅਸੀਂ ਚੱਲ ਸੇਵਾ ਹੀ ਆ।
ਤੁਸੀਂ ਖਿਲਾਇਆ ਸਾਰਾ ਜਾਮ? ਪੁਲਿਸ ਪਹੁੰਚੀ ਸੀ ਮੌਕੇ ਤੇ, ਟ੍ਰੈਫਿਕ ਪੁਲਿਸ?
ਆ ਗਈ ਸੀ, ਆ ਗਈ ਸੀ, ਤੇ ਇੱਕ ਅੱਧੇ 15-20 ਮਿੰਟ ਮੈਂ ਤਾਂ ਆ ਗਈ ਸੀ। ਉਹਨਾਂ ਨੂੰ ਵੀ ਕਹਿ ਕੂ ਕੇ ਕਰਾਇਆ ਸੀ, ਉਹਨਾਂ ਨੇ ਵੀ ਸਾਥ ਦਿੱਤਾ ਸਾਡਾ, ਮੁਲਾਜ਼ਮਾਂ ਨੇ।
ਠੀਕ ਹੈ
ਪੰਜਾਬ ਪੁਲਿਸ ਵੀ ਆਈ, ਉਹਨਾਂ ਨੇ ਵੀ ਸਾਥ ਦਿੱਤਾ। ਅਸੀਂ ਇੱਥੇ ਦੇ ਰਹਿਣ ਵਾਲੇ ਆ, ਕਾਰੇ ਬਾਰੇ ਮੰਡੀ ਸਬਜ਼ੀ ਦੇ ਅਸੀਂ ਵੀ।
ਠੀਕ ਹੈ ਜੀ, ਠੀਕ ਹੈ।
ਓਕੇ।
ਸਰ, ਜਿਹੜਾ ਕਾਲੀ ਸੜਕ 'ਤੇ ਕੰਟੇਨਰ ਜਿਹੜਾ ਗਿਰਿਆ, ਜਿਹਦੀ ਵੀਡੀਓ ਵੀ, ਸਰ ਕਾਰਨ ਕੀ ਸੀ, ਕੀ ਹੋਇਆ ਸੀਗਾ?
ਇਹ ਨਾ ਸਮਰਾਲਾ ਚੌਂਕ ਤੋਂ ਜਾ ਰਿਹਾ ਸੀ ਜਲੰਧਰ ਸਾਈਡ ਨੂੰ, ਕਾਲੀ ਸੜਕ ਦੇ ਆਪੋਜੀਟ, ਮਤਲਬ ਸ਼ਿਵਪੁਰੀ ਦੀ ਜਿਹੜੀ ਤਰਾਈ ਉਤਰਦੀ ਹੈ ਨਾ, ਉਹ ਜਦੋਂ ਜਾ ਰਿਹਾ ਸੀ ਤੇ ਬੱਸ ਵਾਲੇ ਨੇ ਉਹਨੂੰ ਓਵਰਟੇਕ ਕੀਤਾ।
ਜੀ।
ਓਵਰਟੇਕ ਕਰਕੇ ਇਸ ਨੈਸ਼ਨਲ ਹਾਈਵੇ ਵਾਲਿਆਂ ਦਾ ਕੰਮ ਚੱਲਦਾ ਰੋਡ ਦਾ, ਉਹਦੇ ਵਿੱਚ ਫਿਰ ਗੱਡੀ ਦਾ ਟਾਇਰ ਪਲਟਣ ਕਰਕੇ ਐਕਸੀਡੈਂਟ ਹੋ ਗਿਆ।
ਹਾਂਜੀ। ਤੇ ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਹਦਾ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਨੇ, ਉਹਨੂੰ ਫਸਟ ਏਡ ਦੇਤੀ ਆ। ਫਿਰ ਵੱਡੀਆਂ ਮਸ਼ੀਨਾਂ ਮੰਗਾ ਕੇ ਹੈਡਰਾ ਵਗੈਰਾ ਤੇ ਉਹਨਾਂ ਨੂੰ ਸਾਈਡ ਤੇ ਕਰਵਾਤਾ, ਟ੍ਰੈਫਿਕ ਨਾਰਮਲ ਲੰਘ ਰਹੀ ਆ।
ਜਿਹੜੀ ਬੱਸ ਨੇ ਸਾਈਡ ਮਾਰੀ ਸੀ ਸਰ, ਉਹ ਪ੍ਰਾਈਵੇਟ ਬੱਸ ਸੀ ਜਾਂ ਦੂਸਰੀ ਸੀ ਪੰਜਾਬ ਰੋਡਵੇਜ਼?
ਉਹ ਤਾਂ ਹੁਣ ਅਸੀਂ ਫੋਟੋ ਮਤਲਬ ਕੈਮਰੇ ਚੈੱਕ ਕਰ ਰਹੇ ਆ, ਉਹ ਪਤਾ ਲੱਗ ਜਾਣਾ ਸਾਨੂੰ 10-15 ਮਿੰਟ ਤੱਕ। ਪਹਿਲਾਂ ਤਾਂ ਇਹ ਸੀ ਵੀ ਜਿਹੜੀ ਪਬਲਿਕ ਆ, ਐਂਬੂਲੈਂਸ ਵਗੈਰਾ ਸੀ, ਅਸੀਂ ਇਹਨਾਂ ਨੂੰ ਸਾਈਡ ਤੇ ਕਰਵਾ ਕੇ ਪਹਿਲ ਇਹਨਾਂ ਨੂੰ ਜਾਣ ਵਾਸਤੇ ਰਸਤਾ ਕਲੀਅਰ ਕਰਵਾਇਆ।
ਤੇ ਬੱਸ ਵਾਲਾ ਸਰ ਮੌਕੇ ਤੋਂ ਫਰਾਰ ਹੋ ਗਿਆ?
ਬੱਸ ਵਾਲਾ ਤਾਂ ਭੱਜ ਗਿਆ, ਬੱਸ ਵਾਲਾ ਫੜਿਆ ਜਾਊਗਾ ਜੀ।
ਤੇ ਸਰ, ਕਹਿੰਦੇ ਨੇ ਕਿ ਨੁਕਸਾਨ ਵੀ ਵਾਹਵਾ ਹੋਇਆ, ਕਿੰਨਾ ਕੁ ਨੁਕਸਾਨ ਹੋਇਆ ਨਾ ਤੁਹਾਡੇ ਹਿਸਾਬ ਨਾਲ? ਕੰਡਕਟਰ ਨਾਲ ਤੁਸੀਂ ਗੱਲਬਾਤ ਕੀਤੀ ਨਾ, ਡਰਾਈਵਰ ਨਾਲ?
ਨਹੀਂ, ਹਜੇ ਤਾਂ ਬਟਾ ਤੇ ਟ੍ਰੀਟਮੈਂਟ ਕਰਾਇਆ, ਉਹ ਕਹਿੰਦਾ ਵੀ ਉਹਦੇ ਮਾਮੂਲੀ ਸੱਟਾਂ ਲੱਗੀਆਂ ਸੀ ਸਿਰ ਤੇ, ਜਾਨੀ ਨੁਕਸਾਨ ਮਤਲਬ ਜ਼ਿਆਦਾ ਨਹੀਂ ਹੋਇਆ। ਤੇ ਜਿਹੜਾ ਹੈਗਾ ਸੀ ਰੋਡ ਦਾ ਕੰਮ, ਉਹਨਾਂ ਨੂੰ ਬੁਲਾਇਆ ਨੈਸ਼ਨਲ ਹਾਈਵੇ ਵਾਲਿਆਂ ਨੂੰ ਵੀ ਮੌਕੇ ਤੇ।
ਜਿਸ ਕਰਕੇ ਸਰ ਵੱਡਾ ਜਾਮ ਵੀ ਲੱਗ ਗਿਆ ਸੀ, ਤੁਸੀਂ ਹੁਣ ਜਾਮ ਖੁਲਵਾ ਦਿੱਤਾ?
ਜਾਮ ਤਾਂ ਬਿਲਕੁਲ ਦੇਖੋ ਤੁਸੀਂ ਪਹਿਲਾਂ ਸੁਣੋ ਮੇਰੀ ਗੱਲ, ਜਦੋਂ ਬਾਰਿਸ਼ ਪੈਂਦੀ ਆ, ਕੋਈ ਗੱਡੀ ਰੋਡ ਦੇ ਉੱਤੇ ਖਰਾਬ ਹੋ ਜਾਂਦੀ ਹੈ, ਜਾਮ ਤਾਂ ਆਟੋਮੈਟਿਕਲੀ ਲੱਗਦਾ ਹੀ ਲੱਗਦਾ। ਫਿਰ ਵੀ ਅਸੀਂ ਜਸਟ ਆਪਣੀ ਡਿਵਰਸ਼ਨਾਂ ਦੇ ਦਿੱਤੀਆਂ ਸੀਗੀਆਂ, 15-20 ਮਿੰਟ ਬਾਅਦ ਅਸੀਂ ਕਲੀਅਰ ਕਰਵਾਤਾ ਸੀ।
ਠੀਕ।